ਉਹ ਕਿੱਥੇ ਸੁਖਮਣੀ ਸੁੱਤੀ ਪਈ ਆ ਨਹੀਂ ਸੁਖਮਣੀ ਐ ਨਹੀਂ ਤੂੰ ਸੌਂਗੀ ਬਣੇ ਨਹੀਂ ਮੇਰੀ ਚੁਕਮਣੀ ਸੁੱਤੀ ਪਈ ਆ ਨਹੀਂ ਮੇਰੀ ਚੁਕਮਣੀ ਸੁੱਤੀ ਪਈ ਆ ਸੋਨੇ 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 ਆ ਆ ਕੀਆ ਆ ਕੀਆ ਛੰ ਚਾਂ ਗਾਵੀ ਚਾਂ ਰਨੇ ਲੋਕ A4 A4 ਸ਼ੀਟ ਆ ਜੀ ਇਹਦੇ ਵਿੱਚ ਪੂਰੀ ਸ਼ੀਟ ਪੈ ਜਾਂਦੀ ਆ ਤੇ ਆ ਇਹਦਾ ਪੂਰਾ ਉਹ ਆ ਇਹਦੇ ਵਿੱਚ ਸ਼ੀਟ ਪਾ ਕੇ ਇਸ ਤਰ੍ਹਾਂ ਲੌਕ ਹੋ ਜਾਂਦੀ ਆ ਤੇ ਇਸ ਤਰ੍ਹਾਂ ਇਹ ਲਿਖਦਾ ਆ ਆਹ ਲਿਪੀ ਆ ਜਿਹੜੀ ਲਿਖੀ ਹੋਈ ਤੁਹਾਨੂੰ ਸ਼ਾਇਦ ਦਿਖ ਰਹੀ ਹੈ ਕਿ ਨਹੀਂ ਹੁਣ ਫੋਟੋ ਦੇ ਵਿੱਚ ਤੇ ਇਦਾਂ ਜਿਆਦਾ ਦਿਖਦੀ ਹੋਵੇ ਤੁਹਾਨੂੰ ਮਣ ਉਧਰ ਲਾਈਟ ਵੱਲੋਂ ਕਰਕੇ ਰੱਖੋਨੇ ਮੈਨੂੰ ਦੇਖ ਇਹਦਾ ਮਤਲਬ ਕੀ ਆ ਇਹਦਾ ਮਤਲਬ ਇਹ ਵੀਰਾਂ ਦੱਸੂਗਾ ਆਪਾਂ ਨੂੰ

बताऊ बताऊ पंकज एक एक सप्ताह बाद वार्षिक परीक्षाएं आरंभ हो रही है और कुछ याद नहीं हो रहा है यदि पास नहीं हुए तो पापा बहुत डांटेंगे तू डरता क्यों है मनीष मैं तुझे पास होने का उपाय बताता हूँ पंकज बोला परंतु किसी से नहीं कहना अच्छा वह कैसे क्योंकि तुम्हा क्योंकि तुम्हारी कोई जी पढ़ दिया यही इतना ही था हाँ जी अभी लिखना था और नहीं पूरा लिख... ये पूरा लिखवा लिखव... एक पेपर उठा के लेके आई है ਕਿ ਤੂੰ ਨੇ ਲਿਖਾਇਆ ਜੀ ਹਾਂਜੀ ਇਹ ਤਾਂ ਮੈਂ ਨਹੀਂ ਲਿਖਿਆ ਜੇ ਤੂੰ ਨੇ ਖੁਦ ਹੀ ਬਣਾਈ ਏ ਸਟੋਰੀ ਹੈ ਨਹੀਂ ਨਹੀਂ ਇਹ ਮੈਮ ਨੇ ਲਿਖਵਾਈ ਜੀ ਅੱਛਾ ਅੱਜ ਮੈਮ ਨੇ ਲਿਖਵਾਈ ਥੀ ਇਹ ਚੱਕੋ ਈ ਥੱਲੇ ਉਸ ਟਿੱਕ ਆਹ ਇਹ ਦੀ ਸਟਿਕ ਆ ਜੀ ਹਨਾ ਆ ਫੜੋ ਬੇਟਾ ਬੜੀ ਸਤਨਾਪੂ ਅੱਗੇ ਗਿੱਲੂ ਐ ਫੜਾ ਦਿਓ ਅੱਜ ਫੜ ਕੇ ਰੱਖ ਗੜੀ ਧਿਆਨ ਨਾਲ ਉਹ ਥੱਲੇ ਚੱਕੋ ਥੱਲੇ ਸਿਰ ਤਾਂ ਆਹ ਇਹ ਦੀ ਸਟਿਕ ਆ ਜੀ ਦੇਖੋ ਇਦਾਂ ਨਾ ਫੋਲਡ ਹੋ ਜਾਂਦੀ ਆ ਇਹਦੀ ਵੀਨੇ ਦੀ ਵਿਚਾਰੇ ਨਹੀਂ ਨਾ ਕਿਸੇ ਨੇ ਸਟਿਕ ਵੀ ਰਾਸਤੇ ਚ ਮਦਨ ਨੇ ਚੈੱਕ ਲਈ ਜਾਂ ਕਿ ਇਹਨੇ ਕੀ ਕੀਤਾ ਜਦੋਂ ਸਾਡੇ ਕੋਲੇ ਪਹੁੰਚਿਆ ਸੀ ਇਹਦੇ ਕੋਲੇ ਸਟਿੱਕ ਵੀ ਹੈ ਨਹੀਂ ਸੀ ਤੇ ਇੰਨਾ ਜਿੰਦਾ ਦਿਲ ਬੰਦਾ ਇੰਨਾ ਜਿੰਦਾ ਦਿਲ ਬੰਦਾ ਵਾ ਕਿਆ ਬਾਤ ਹੈ ਮਨੀਸ਼ ਜਿੰਦਗੀ ਚ ਕੀ ਕਰਨਾ ਚਾਹੁੰਦਾ ਬੇਟਾ ਬੋਲਤਾ ਬੋਲ कहा ना कही जिंदगी में क्या करना चाहते हो बेटा जिंदगी में पढ़ के मैं टीचर बनना चाहता हूँ टीचर बनोगे किसी भी किस चीज का टीचर ब्रेल का ब्रेल का ब्रेल का टीचर बनोगे बेटा तो और कोई सपना है जिंदगी में कुछ घूमने कुछ खाने कमाने का कुछ और कहीं भी ये मैं करना है जी देखना है लेके आना है सर जी सपने तो बहुत है मैं हूं मैं सोच रहा क्रिकेट में मतलब मैं क्रिकेट की प्रैक्टिस कर रहा हूँ देखो ये मेरी बॉल है क्रिकेट वाली मतलब मैं, मैं ये सोच रहा हूँ अगर मैं क्रिकेट की मेरे को प्रैक्टिस हो गई तो मैं इसमें उतर जाऊंगा क्रिकेट में क्रिकेट की गेम खेलोगे मैं तेरे को अभी क्रिकेट की टीम में जहाँ पे जो लोग हैं ना जहाँ पे बहुत से गेम खेलते हैं कि बाहर जहाँ पे हमारे ना हाँ बता जा कोई ना खड़ कल कर दे कल हाँ बुतू हाँ कर दे रुक जा दो मिनट कर दे रुक इधर पहले पॉल गल करने पॉल पोल नाल पोल नाल गल कर दे यहाँ पे एक ना भारतीय विकास परिषद नाम की एक संस्था है और एक जहाँ पे है हमारे जहाँ भारत ओलंपिक स्पेशल ओलंपिक संस्था है हां जी। वो क्या करते हैं स्पेशल चाइल्ड होते हैं जो उनको उनकी खेल कराते हैं गेम में करवाते हैं उनकी हां जी। तो वहाँ पे मैं तेरे को लेके जाऊंगा उनके पास वो तेरे को किसी भी टीम में शामिल कर लेंगे क्रिकेट की में हां जी। तो क्रिकेट में तुम बॉलर हो बॉलर हो नहीं सर अभी मैं सीख रहा हूँ इन लोगों से हल्का फुल्का सीख रहा हूँ मैं वैसे कभी भी मैं आज तक क्रिकेट खेला नहीं हूँ खेला नहीं हूँ खेलना चाहते हो तो खेलना चाहता हूँ बस ठीक है ਤੂੰ ਖੇਲਣਾ ਚਾਲੂ ਕਰੋ ਹਮ ਖਿਲਾਇੰਗੇ ਭਾਈ ਤੇਰੇ ਕੋਲ ਠੀਕ ਹੈ ਹਾਂ ਜੀ ਲੇਖੋ ਪੌਲ ਬਣਨਾ ਚਾਹੁੰਦਾ ਟੀਚਰ ਇਹਨੂੰ ਟੀਚਰ ਬਣਨ ਲਈ ਕੋਈ ਨਹੀਂ ਰੋਕ ਸਕਦਾ ਸਿਰਫ ਜੇ ਕੋਈ ਰੋਕ ਸਕਦਾ ਇਹਨੂੰ ਤਾਂ ਇਹਦੀ ਕਿਸਮਤ ਹੀ ਆ ਕੋਈ ਹੋਰ ਨਹੀਂ ਕਿਉਂਕਿ ਇਹਨਾਂ ਦਾ ਇੱਕੋ ਹੀ ਫੋਕਸ ਆ ਲਾਈਫ 'ਚ ਹੋਰ ਕੋਈ ਹੈ ਹੀ ਨਹੀਂ ਹੋਰ ਕੁਝ ਨਹੀਂ ਕਰਨਾ ਸਵੇਰ ਤੋਂ ਸ਼ਾਮ ਤੱਕ ਉਹ اسی ਚੀਜ਼ ਤੇ ਪਿੱਛੇ ਆ ਸਾਡੇ ਵਾਂਗੂ ਸਾਨੂੰ ਅੱਖਾਂ ਤੋਂ ਦਿਂਦਾ ਸਾਨੂੰ ਆ ਵੀ ਸੋਹਣੀ ਲੱਗਦੀ ਚੀਜ਼ ਆ ਵੀ ਸੋਹਣੀ ਲੱਗਦੀ ਆ ਮਾੜੀ ਲੱਗਦੀ ਆ ਇਹਨੂੰ ਕੋਈ ਸੋਹਣੀ ਨਹੀਂ ਕੋਈ ਮਾੜੀ ਨਹੀਂ ਇਹਦੀ ਇੱਕੋ ਹੀ ਚੀਜ਼ ਆ ਇਹਨੇ ਪੜ ਕੇ ਟੀਚਰ ਬਣਨਾ ਤੇ ਇਹਦੀ ਕਿਸਮਤ ਦੇਖੋ ਇਹਨੂੰ ਲੱਕ ਉੱਥੋਂ ਕਿਸੇ ਵਜ੍ਹਾ ਨਾਲ ਇਹਨੂੰ ਆਸ਼ਰਮ ਛੱਡਣਾ ਪੈ ਗਿਆ ਉੱਥੇ ਇਹਦੇ ਨਾਲ ਕੁਝ ਜ਼ਿਆਦਾ ਗਲਤ ਹੋ ਰਿਹਾ ਸੀ ਕੁਝ ਚੀਜ਼ਾਂ ਇਹ ਕਹਿੰਦਾ ਤਾਂ ਕਿੱਦਾਂ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਉਹ ਵਾਹਿਗੁਰੂ ਜੀ ਨੇ ਇੱਥੇ ਭੇਜਤਾ ਸਾਡੇ ਕੋਲੇ ਤੇ ਸਾਡੇ ਲਈ ਇਹ ਭਰਾ ਉਸ ਭਗਵਾਨ ਦਾ ਭੇਜਿਆ ਉਸ ਰੱਬ ਦਾ ਉਸ ਵਾਹਕ ਨੂੰ ਤਾਂ ਭੇਜਿਆ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਆਇਆ ਸਾਡੇ ਲਈ ਉਹ ਗੁਰੂ ਦਾ ਹੁਕਮ ਆਇਆ ਗੁਰੂ ਨੇ ਭੇਜਿਆ ਤੇ ਅਸੀਂ ਇਸ ਵੀਰ ਦੇ ਖਾਤਰ ਆਪਣੇ ਨੀ ਖਾਤਰ ਜੋ ਵੀ ਕਰ ਸਕਦੇ ਆਂ ਜਰੂਰ ਕਰਾਂਗੇ ਤੇ ਕੋਈ ਸਾਡੀ ਜਿਹੜੇ ਵੀਡੀਓ ਦੇਖਦੇ ਨੇ ਕੋਈ ਬਰੇਲ ਪੜਦਾ ਕੋਈ ਇਸ ਤਰ੍ਹਾਂ ਦੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਕੋਈ ਇਸ ਤਰ੍ਹਾਂ ਦਾ ਉਸ ਇਸ ਤੋਂ ਬੈਟਰ ਕੁਝ ਆਪਸ਼ਨ ਦੇ ਸਕਦਾ ਇਹਨੂੰ ਬੱਚੇ ਨੂੰ ਪੜ੍ਹ ਕੇ ਟੀਚਰ ਬਣ ਦੇ ਵਿੱਚ ਇਹਦੀ ਕੋਈ ਮਦਦ ਕਰ ਸਕਦਾ ਸਾਨੂੰ ਕਾਲ ਵੀ ਲੋ ਕਰਿਓ। ਪਾਲ ਮਸੀਨਾ ਮਾਂ ਘਰੇ ਜਿੰਦਾ ਲਾ ਕੇ ਲੋਕ ਲਾ ਕੇ ਚਲੇ ਗਈ ਸੀ ਮੁੜ ਕੇ ਨਹੀਂ ਆਈ ਸੀ। ਲੋਕਾਂ ਦੇ ਅੰਦਰੋਂ ਜਿੰਦਾ ਬੱਟ ਤੋੜ ਕੇ ਕੱਢਿਆ ਸੀ ਤੇ ਮੁੜ ਕੇ ਬਾਪ ਇਹਦਾ ਥੋੜੇ ਦਿਨਾਂ ਬਾਅਦ ਇਹਨੂੰ ਸਟੇਸ਼ਨ ਤੇ ਛੱਡ ਕੇ ਚਲਾ ਗਿਆ ਸੀ। ਪਰ ਇਹਨੂੰ ਜਾਣ ਤੋਂ ਪਹਿਲਾਂ ਇਹ ਦੱਸ ਗਿਆ ਸੀ ਵੀ ਤੇਰੀ ਮਾਂ ਤੈਨੂੰ ਜਿੰਦਾ ਲਾ ਕੇ ਭੱਜ ਗਈ। ਤੇ ਬਾਪ ਨੇ ਵੀ ਫਿਰ ਤਿੰਨ ਚਾਰ ਦਿਨਾਂ ਬਾਅਦ ਉਹੀ ਕੁਛ ਕੀਤਾ। ਪਰ ਫਿਰ ਉੱਥੋਂ ਇਹਨੂੰ ਬਲਾਈਂਡ ਬੱਚੇ ਨੂੰ ਚੱਕ ਕੇ ਆਸ਼ਰਮ ਵਾਲਿਆਂ ਨੇ ਪਾਲਿਆ ਉਹਨਾਂ ਨੇ ਉੱਥੋਂ ਪਾਲ ਕੇ ਉਦੋਂ ਵਾਰ ਇਹਨੂੰ ਪੜ੍ਹਨ ਲਈ ਅੱਗੇ ਸਕੂਲ ਭੇਜਤਾ ਜਿੱਥੇ ਬ੍ਰੇਲ ਪੜ੍ਹਦਾ ਸੀ ਉੱਥੇ ਫਿਰੇ 2-3 ਸਕੂਲਾਂ ਚ ਜਿਹੜਾ ਆਉਣਾ ਜਾਣਾ ਰਿਹਾ ਜਿੱਥੇ 2 ਕਲਾਸਾਂ ਉੱਥੇ 3 ਉੱਥੇ ਕਿਤੇ ਇੱਥੇ ਨੂੰ ਮਿਲਦੀਆਂ ਗਈਆਂ ਕਲਾਸਾਂ ਅੱਠ ਤੱਕਰ ਪੜ ਗਿਆ ਇਹ 8ਵੀਂ ਪਾਸ ਕਰਨ ਤੋਂ ਬਾਅਦ ਇਹ ਕੋਵਿਡ ਦਾ ਦੌਰ ਚੱਲ ਗਿਆ ਪਿੱਛੇ ਕੋਵਿਡ ਦੇ ਵਿੱਚ ਇਹਨਾਂ ਦੀ ਪੜ੍ਹਾਈ ਵੀ ਖਰਾਬ ਹੋ ਗਈ ਤੇ ਹੋਰ ਵੀ ਬਹੁਤ ਕੁਝ ਹੋ ਗਿਆ ਉਹਦੇ ਕਰਕੇ ਫਿਰ ਇਹਨੂੰ ਬੱਚੇ ਨੂੰ ਉਹ ਸ਼ੈਲਟਰ ਉਹ ਆਸ਼ਰਮ ਵੀ ਛੱਡਣਾ ਪੈ ਗਿਆ ਤੇ ਇਸ ਕਰਕੇ ਕਿਸੇ ਕਾਰਨ ਅੰਨ ਪਾਣੀ ਸਾਡੇ ਨਾਲ ਜੁੜਿਆ ਹੋਇਆ ਸੀ ਦਾਣਾ ਪਾਣੀ ਇੱਥੇ ਸਾਡੇ ਸੁਪਨਿਆਂ ਦੇ ਘਰ ਲਿਖਿਆ ਸੀ ਵੀਰ ਦਾ ਇਹਨੂੰ ਪੌਲ ਨੂੰ ਆਏ ਨੂੰ ਕਰੀਬ ਡੇਢ ਮਹੀਨਾ ਹੋ ਗਿਆ ਸਾਡੇ ਕੋਲ ਤੇ ਅੱਜ ਤੁਹਾਡੇ ਨਾਲ ਸਾਹਮਣੇ ਪਾਈ ਆ ਅਰਦਾਸ ਕਰਿਓ ਅਸੀਂ ਪੌਲ ਦੇ ਵੱਡੇ ਭਰਾ ਬਣ ਸਕੀਏ ਤੇ ਪੌਲ ਸਾਡਾ ਛੋਟਾ ਭਰਾ ਬਣ ਹੈਨਾ ਪੌਲ ਹਾਂਜੀ ਠੀਕ ਹੈ ਬੱਚੇ ਜੇ ਲਓ ਆਪਣੀ ਉਹਨੂੰ ਆ ਫੜੋ ਪੁੱਤ ਉੱਥੇ ਜ਼ਿੰਮੇਵਾਰੀ ਨਾਲ ਪਹੁੰਚ ਕੇ ਆਓ ਇਹਦਾ ਸਮਾਂ ਆ ਪੈਨਸਲ ਲੈ ਬੇਟਾ ਆ ਛੋਟੀ ਆ ਵੀ ਨਹੀਂ ਨਾਲੇ ਛੋਟੀ ਵਾਲੀ ਵੀ ਆਪਣੀ ਉਹ ਲੈ ਲੈ ਟੈਬ ਇਹਦਾ ਇਹ ਆਈਫੋਨ ਆ ਇਹਦਾ ਇਹ ਟੈਬ ਆ ਕਿਦ ਦੀ ਜਿੰਦਗੀ ਆ ਐਕਸਪ੍ਰੈਸ ਕਰਨਾ ਆਪਣੇ ਬਾਰੇ ਕੋਲ ਲਿਖਣਾ ਇਹ ਬਰੇਲ ਤੇ ਲਿਖਦਾ ਬਰੇਲ ਤੋਂ ਲਿਖ ਕੇ ਪੜ੍ਹ ਕੇ ਫਿਰ ਸਾਡੇ ਟੀਚਰਾਂ ਨੂੰ ਸੁਣਾਉਂਦਾ ਕਿ ਟੀਚੀ ਦੇ ਦੀ ਪੰਜਾਬੀ ਚ ਆਏ ਹਿੰਦੀ ਚ ਐਪਲੀਕੇਸ਼ਨ ਲੈਟਰ ਲਿਖ ਦਿੰਦੇ ਜਿਹੜੀ ਮੇਰੇ ਤੇ ਕਰਾਉਂਦੀ ਆ ਫਿਰ ਉਹਨੇ ਘਰੇ ਜਾਣਾ ਉੱਥੇ ਜਾਣਾ ਸੀਗਾ ਆਪਦੇ ਆਸ਼ਰਮ ਤਾ ਜਿੱਥੋਂ ਲੈ ਕੇ ਆਏ ਪੇਪਰ ਤੈਨੇ ਲੈਟਰ ਲਿਖ ਕੇ ਭੇਜੀ ਮੈਨੂੰ ਵੀ ਸਰ ਮੈਂ ਜਾਣਾ ਚਾਹੁੰਨਾ ਮੈਂ ਆਪਣੇ ਪੇਪਰ ਲੈ ਕੇ ਆਉਣਾ ਤੇ ਉਹ ਪੜ ਕੇ ਮੈਂ ਤਾਂ ਹੈਰਾਨ ਹੀ ਰਹਿ ਗਿਆ ਵੀ ਪੌਲ ਨੇ ਲਿਖਿਆ ਇੰਨੇ ਸੋਹਣੇ ਕਵਿਤਾਵਾਂ ਪੌਲ ਕੋਈ ਕਵਿਤਾ ਕੋਈ ਸ਼ੇਰ ਸੁਣਾ ਦੇ ਯਾਰ ਕਵਿਤਾ ਜੀ ਕਵਿਤਾ ਤੁਹਾਨੂੰ ਮੇਰੇ ਕੋਈ ਯਾਦ ਨਹੀਂ ਆ ਕੁਝ ਕਿਆ ਯਾਦ ਹੈ ਕੁਝ ਵੀ ਸੁਣਾ ਦਿਓ ਟੋਪੀ ਨਾ ਉਤਾਰ ਟੋਪੀ ਨਾ ਉਤਾਰ ਠੰਡਾ ਪੁੱਤ ਸੁਣਾ ਤਾਂ 1 ਸੈਕਿੰਡ ਸੁਣਾਓ वन सेकेंड खुले पैरवे सावधान रहना प्रथम चरण है नए स्वर का है मंजिल का छोर इस जनमंथन से उठ आई पहली रत निलोर अभी शेष है पूरी होना जीवन मुक्ता डोर क्योंकि नहीं मिट पाई दुख की विगत सवाली कोर ले युक्ति पथवार बने अनबुदी समान रहना सावधान रहना विषंग संकलाएं टूटी हैं, खुली समस्त दिशाएं, आज प्रबंजन बनकर चलती युग बंदनी हवाएं प्रशन चिन्ह बन खड़ी हो गई, ये सीमटी सीमाएं, आज पुराने सिंहासन की टूट रही है प्रतिमाएं, उठता है तूफान तो इंदु तुम दीप्ति मान रहना पहरवे सावधान रहना ऊंची हुई मशाल हमारी आगे कठिन नगर है हट गया शत्रु लेकिन उसकी छाव का डर है शोषण से है मृत समाज कमजोर हमारा घर है किंतु आ रहा नई जिंदगी का ये विश्वास तुम्हारे है अरे क्या बात सर ये मेरी एट क्लास की कविता है एट क्लास की कविता तुम्हारी हाँ जी यार बोल तुम तो बहुत अच्छे हो यार भाई तुम तो बहुत अच्छे हो पहरेदार को कह रहे हो तुम सावधान हो जाओ है ना हाँ जी इस तरह दिन सेवा ਇਸ ਤਰ੍ਹਾਂ ਦੀਆਂ ਸੱਚੇ ਬਾਦਸ਼ਾਹ ਵਾਹਿਗੁਰੂ ਨੇ ਅੱਲਾ ਨੇ ਰਾਮ ਨੇ ਭਗਵਾਨ ਨੇ ਸਾਨੂੰ ਡਿਊਟੀਆਂ ਲਾਈਆਂ ਹੋਈਆਂ ਲੈ ਕੇ ਜਾਓ ਪੌਲ ਨੂੰ ਬੱਚਿਓ ਪੌਲ ਨੂੰ ਕਾ ਠੰਡ ਹੁਣ ਬਿਸਤਰੇ ਤੇ ਚੱਲੋ ਗੜੀ ਗੜੀ ਲੈਣੀ ਆ ਗੜੀ ਦੇ ਦੂੰਗਾ ਗੜੀ ਦੇ ਦੂੰਗਾ ਕਿਹੜੀ ਗੜੀ ਲੈਣੀ ਆ ਤੂੰ ਮੈਂ ਜਾ ਜਾ ਤੂੰ ਹੀ ਲੈਣੀ ਆ ਜਾ ਜਾ ਇੱਕ ਗਾ ਜਾ ਜਾ ਦੀ ਗੜੀ ਲੈਣੀ ਆ ਦੋਨੇ ਭਰਾ ਨੇ ਇਹ ਰਵੀ ਆ ਇਹ ਰਾਜਕੁਮਾਰ ਆ ਦੋਨੋਂ ਹੀ ਬੱਚੇ ਮੈਨੂੰ ਛੁੱਟੀ ਕਰ ਦਿਓ ਹਾਂ ਛੁੱਟੀ ਕਰ ਦਿਓ ਮੈਨੂੰ ਇਹਦੀ ਅੱਖ ਦੇਖੋ ਬੱਚੇ ਦੀ ਕਿਸੇ ਨੇ ਭੰਤੀ ਮਾਰ ਕੇ ਮੁੱਕੀ ਵਿਚਾਰੇ ਦੀ ਅੱਖ ਹੀ ਪਾੜਤੀ ਸੀਗੀ ਕਹੀਂ ਕੀ ਹੋਇਆ ਸੀ ਰਵੀਪਤ ਇੱਥੇ ਵੰਜਿਆ ਕੁਛ ਕੀ ਵੰਜਿਆ ਸੀ ਕਿੱਟ ਕਿਹਨੇ ਮਾਰੀ ਸੈਨ ਭੈਣ ਨੇ ਮਾਰੀ ਇਹਦੇ ਬੱਚੇ ਦੇ ਸਿਰ 'ਚ ਕੀੜੇ ਪਏ ਹੋ ਸੀਗੇ ਬਾਰ-ਬਾਰ ਦਿਖਾਉਂਦੇ ਪਰ ਹੁਣ ਦੋਨੋਂ ਭਰਾ ਸਾਡੇ ਘਰ ਦੇ ਮੈਂਬਰ ਨੇ ਰਾਜਕੁਮਾਰ ਤਾਂ ਸਾਡਾ ਬਾਲਾ ਹੀ ਛਾਣਾスマਇਲ ਦਿਖਲਾ ਕਿੰਨੀ ਛੋਣੀ ਰਾਜਕੁਮਾਰ ਇੰਨਾ ਛੋਣਾ ਹੱਸਦਾ ਇੰਨਾ ਸੁਣਾ ਵਦਾ ਹਨਾ ਰੇੜੂ ਮੰਨ ਦਿੱਤਾ ਤਰੇੜੂ ਮੰਨ ਦਿੱਤਾ ਤੈਨੂੰ ਦਿੱਤਾ ਸੀ ਰੇੜੂਗਾ ਮੈਂ ਕਿੱਥੇ ਸਿਰਦਾ ਉਹ ਤੈਨੂੰ ਦਿੱਤਾ ਸੀ ਰੇੜੂਗਾ ਮੈਂ ਹੈਗਾ ਹੁਣ ਜੇਬ ਚ ਨਵਾ ਦੇ ਦੇ ਨਵਾ ਨਹੀਂ ਦੇਣਾ ਆ ਦੇ ਆ ਮੈਂ ਲੋਲੀ ਦਿੱਤਾ ਆ ਦੇ ਉਹ ਇੱਕ ਹਾਥੀ ਆ ਤੈਨੂੰ ਹਾਥੀ ਨਹੀਂ ਲੈਣਾ ਚੱਲ ਤੂੰ ਐ ਕਰ ਜੈ ਬ੍ਰਾਲ ਲੱਲਾ ਜੈ ਬ੍ਰਾ ਵੀ ਨਹੀਂ ਲੈਣਾ ਤੂੰ ਫਿਰ ਤੂੰ ਊਂਠ ਲੈ ਲੈ ਜਰਾਫ ਲੈ ਲੈ ਮੈਂ ਤਾਂ তো ਹੈ ਜਾਊਂ ਫਿਰ ਹੈ ਮਨੂ ਬਿਧਾਬ ਹਾਂ ਤੇਰਾ ਹੀ ਊਠ ਤੈਨੂੰ ਦੇਤਾ ਇਹਨੇ ਤੂੰ ਲੈਣਾ ਨਹੀਂਗਾ ਰਾਜਕੁਮਾਰ ਥੋੜੀ ਦੇਣਾ ਊਠ ਤੈਨੂੰ ਮੈਂਡ ਵਾ ਲੈਣਾ ਕੋੜਾ ਕੋੜਾ ਦੇ ਦਾਂਗੇ ਚਲ ਕੋੜਾ ਦੇ ਦਾਂਗੇ ਹਾਂ ਵੀ ਤੂੰ ਹਰਜਾਪੂ ਚਾਹ ਹਰਜਾਪੂ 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 ਓਏ ਮੂੰਹ ਚ ਉਂਗਲੀ ਪਾਈ ਜਾਂਦਾ ਤੂੰ ਕੜੀ ਨੇ ਵੀ ਤੋੜਤੀ ਪਾਈ ਜੀ ਹੁਣ ਛੁੱਟੀਆਂ ਹਾਂ ਤੋੜਤੀ ਇਹਨੇ ਕੋਈ ਨਾ ਕੁੱਟਾਂਗੇ ਇਹਨੂੰ ਕੁੱਟਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਟੋਪੀ ਟੋਪੀ ਕਿਥੇ ਤੇਰੇ ਪਾਪਾ ਜੀ ਤੰਤਰੋ ਤੰਤਰੋ ਪਾਪਾ ਸਾਡਾ ਹਰਿਆ ਤੋਂ ਦੂਜਾ ਤੇ ਸਰਨ ਦੂਰ ਜਾ ਪੱਥੇ ਉਧੇ ਪੱਥੇ ਉਧੇ ਆ ਨਾ ਨਹੀਂ ਜਦੋਂ ਮੈਂ ਚੱਲ ਚੱਲ ਕੰਮ ਕਰਨਾ ਪਾਰੋ ਨਾ ਜਿੱਤ ਤਾ ਤੰਬਲ ਚ ਬੈਠਿਆ। ਆ ਤੰਬਲ ਚ ਬੈਠੀ ਆ ਦੇ। ਪਾਰੋ ਤੂੰ ਤੰਬਲ ਚ ਬੈਠੀ। ਤੂੰ ਨੰਗੇ ਪੈਰੀ ਫੇਰਾ ਕਾ? ਤੈਨੂੰ ਕੱਲ ਕਹਿੰਿਆ ਨੰਗੇ ਪੈਰੀ ਨਹੀਂ ਕਰਨਾ। ਹੂੰ ਨੰਗੇ ਪੈਰੀ ਤੈਨੂੰ ਕਿਹਾ ਸੀ ਨਾ। ਕਿਹਾ ਸੀ ਨਾ। ਉਹ ਨਹੀਂ ਨਹੀਂ ਆਹਦਾ ਆਹਦਾ। ਇਹਦੇ ਪਾਓ ਬੂਟ। ਗੱਲ ਬੂਟ ਪਾ ਕੇ ਪੁੱਤ ਭੱਜ ਕੇ ਜਾ। ਓਏ ਚੱਲ ਬਈ। ਪਾਰੋ ਕਿਵੇਂ ਆ ਪਾਰੋ? ਕੀ ਹੋ ਗਿਆ ਤੈਨੂੰ ਗੁੱਸੇ ਮੂੰਹ ਚ ਨਹੀਂ ਹੱਥ ਪਾਣਾ ਮੂੰਹ ਹੱਥ ਪੋਣੀ ਤੂੰ ਨਹੀਂ ਪਾਰੀਏ ਫੜ ਦੇ ਨੂੰ ਹੱਸੂਗੀ ਦੇਖਿਆ ਫੜੇ ਦੁੱਧ ਫੜਿਓ ਤੇ ਕੀ ਚੱਲਿਓ ਦੇਖੀ ਚੱਲਿਓ ਪਰ ਇਹਨੂੰ ਹੈ ਦੋ ਲਾ ਨਹੀਂ ਸਰਦ ਕਿਸੇ ਦੇਖਿਓ ਸਾਰੇ ਜਾਨੇ ਗੁੱਤਕੁਤੀਆਂ ਕੱਢਣਗੇ ਜਦੋਂ ਪਾਰੋ ਦੇ 1 2 3 ਪਾਸੇ ਇਹਦੇ ਪਾਸੇ ਲਿਓ ਪਾਸੇ ਲਿਓ ਪਾਸੇ ਲਿਓ ਦੇਖੀ 1 2 3 4 5 ਆਪਾਂ ਕਿਸੇ ਨੇ ਗੁੱਤਕੁਤੀ ਨਹੀਂ ਕੱਢਣੀ ਨਹੀਂ ਆਪ ਵੀ ਅਸਾਂ ਦੇਖੀ 1 2 3 பொம் பை சே எதும் கடேதும் கடேதும் 1 2 3 4 1 2 3 5 கட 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 ਕਦ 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 ਲੱਤਿਕਾ ਉਹ ਕਿੱਥੇ ਸੁਖਮਣੀ ਸੁੱਤੀ ਪਈ ਆ ਨਹੀਂ ਸੁਖਮਣੀ ਐ ਨਹੀਂ ਤੂੰ ਸੌਂਗੀ ਭਣੇ ਨਹੀਂ ਮੇਰੀ ਚੁਖਮਣੀ ਸੁੱਤੀ ਪਈ ਆ ਨਹੀਂ ਮੇਰੀ ਸੁਖਮਣੀ ਸੁੱਤੀ ਪਈ ਆ ਸੋਨੇ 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 ਆ ਆ ਕੀ ਆ ਕੀ ਚਲ ਚਾਂ ਦਾ ਵੀ ਚਾਂ ਦਾ ਪਾਪਾ ਜੀ ਹਾਂ ਜੀ ਨੂੰ ਚ ਨਹੀਂ ਜਾਣਾ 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 ਤੇ ਨਹੀਂ ਕਾਣਾ ਲੈ ਤੂੰ ਕਾਕੇ ਨੂੰ ਸਵਾਲਾ ਇਹ ਆ ਲੈ ਕਾਕੇ ਨੂੰ ਪਾ ਲੈ ਹਾਂ ਤੂੰ ਸੁਆਲੀ ਕਾਕੇ ਨੂੰ ਛੋਲ ਬਾਈ ਫੋਨ ਕਰ ਹਾਂ ਕਾਕੇ ਨੂੰ ਦੂ ਪਾ ਲੈ ਕਾਕੇ ਨੂੰ ਪਾ ਲੈ ਇਹਨੂੰ ਪਾ ਲੈ ਇਹਨੂੰ ਪਾ ਲੈ ਕਾਕੇ ਨੂੰ ਦੂ ਪਾ ਲੈ ਓਏ ਕਾਕਾ ਨੂੰ ਦੁੱਧ ਪਾਲ ਲੈ ਦੇ ਦੇ ਨਹੀਂ ਪੀਣਾ ਹਾਂ ਹੋਰ ਤਕੜੀ ਤੂੰ ਹਾਂ ਮੈਂ ਵੀ ਕੁੱਟੂੰ ਤੈਨੂੰ ਫੇਰ ਹੋ ਕੋ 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 ਆ ਗਈ ਗਿਲਤ ਆ ਗਈ ਗਿਲਤ ਆ ਗਈ ਗਿਲਤ ਆ ਗਈ ਗਿਲਤ ਆ ਗਈ ਨਹੀਂ ਮੇਰੀ ਗਲਤੀ ਹੈ ਹਾਂ ਕਿਕੀ ਕਾਕੇ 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 ਆਗੇ ਆਹ ਇੱਕ ਕੋ ਹੈ ਇੱਕ ਖੱਡ ਕਰ ਬਰਕ ਕਰ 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 ਨਹੀਂ ਬਾਈ ਦੇ ਥੋੜੀ ਇੱਕ ਕੰਟੇ ਕੀ ਕਰਦੀ ਆ? ਹੇ! ਹੇ! ਇਹ ਕੀ ਕਰਦੀ ਆ? ਸੁਖਮਣੀ ਭਜਾਉਂਦੀ ਆ ਕਹਿੰਦੀ ਮੇਰੇ ਬਿਸਤਰੇ ਤੋਂ ਭੱਜੋ ਸਾਰੇ ਜਾਣੇ। ਹਾਂ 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 ਹਾਂ। ਓਏ ਸੁਖਮਣ ਸੁਖਮਣ ਕੀ ਕਰਦੀ ਆ ਮੇਰੀ? ਓਏ ਸੁਖਮਣ ਆ। ਓ ਤੀ ਕਰਦੀ ਐ ਤੂੰ ਆ ਜਾ ਭੱਜ ਕੇ ਆ ਜਾ ਆ ਜਾ ਭੱਜ ਕੇ ਸੁਖਮਣੇ ਆ ਜਾ ਆ ਜਾ ਆ ਜਾ ਪਰਚਿੰਡੋ ਪਰਚਿੰਡੋ ਆ ਪਰਚਿੰਡੋ ਇਹ ਨਹੀਂ ਛੱਡਦੀ ਆਪਦੀ ਚੀਜ਼ ਹਾਂ ਲੈ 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 ਹਾਂ ਤੇਰੀ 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 ਹਾਂ ਦੇਖੀ ਕਿਵੇਂ ਪੈਂਦੀ ਓ ਨੂੰ ਓਏ ਹਾਂ ਕਿੰਦੀ ਦੇਖੀ ਪਾਜਾ ਕਿੰਦੀ ਆ ਦੇ ਕਿ ਸਾਰੀਆਂ ਪੈਂਦੀਆਂ ਉਹਨੂੰ ਸੁਖ ਮੰਨ ਨੂੰ ਵਿਚਾਰੀ ਨੇ ਤੂੰ ਨਾ ਰੋੜੀ ਫੁੱਟ ਵਾਲੇ ਜੀ ਇਹ ਲੈ ਚੱਲ ਕੰਦੀ ਚਾਹ ਆ ਦੇ ਕਿ ਮਿਰਚ ਜੀ ਰੱਖੀ ਕਹਿੰਦੀ ਇਹਨੂੰ ਦੇਖੀ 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 ਚੱਲ ਆ ਦੇ ਕਿ ਲੈ ਲੈ ਤੇਦੋ ਜੀ ਚੱਲ ਤੇਦੋ ਜੀ ਕੀ ਕਹਿੰਦੀ ਹੈ ਚਕਮਣ ਆ ਕੀ ਕਹਿੰਦੀ ਆ ਆ ਦੇਖੀ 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 ਲੈ ਦੇ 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 ਆਜਾ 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 ਕੋਲ ਕੋਲ ਹੂੰ ਕੋਈ ਮਾਰਦਾ ਨਹੀਂ ਸਿੰਗਦੀ ਮਾਰਨਾ ਨਹੀਂ ਦੀਦੀ ਆਂ ਦੀਦੀ ਅਦੀਦੀ ਆ ਦੀਦੀ ਆ ਦੀਦੀ ਆ ਕੋਈ ਨਾ ਦੀਦੀ ਆ ਦੀਦੀ ਆ ਦੀਦੀ ਆ ਸਿਮਰਨ ਉਹ ਦੀਦੀ ਆ ਨਹੀਂ ਮੈਨੂੰ ਪੀਣਾ ਪਤਾ ਹਾਂ ਨਾ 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 ਆਜੋ ਆ ਉਹ ਵੀ ਕੋਤ ਗੱਲਦੀਆਂ ਨਾ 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 ਇੱਕ ਦੂਜੇ ਨਾਲ ਨਹੀਂ ਲੜਨਾ ਇੱਥੇ ਨਹੀਂ ਹੈਗਾ ਕੁਛ ਵੀ ਹੈ ਹੀ ਨਹੀਂਗਾ ਐ ਹੀ ਨਹੀਂਗਾ ਐ ਹੀ ਨਹੀਂਗਾ ਐ ਹੀ ਨਹੀਂਗਾ ਨਹੀਂ ਹੈਗਾ ਨਹੀਂ ਹੈਗਾ ਨਹੀਂ ਹੈਗਾ ਨਾ ਮਾਰਨਾਂ ਨਹੀਂ ਮਾਰਨਾਂ ਨਹੀਂ ਦੀਦੀ ਨਿੱਕੀ ਨਿੱਕੀ ਜੀ ਹੈ ਨਹੀਂ ਮਾਰਨ ਮਾਰਨਾਂ ਲਈ ਨਾ ਮਾਰਨਾਂ ਨਹੀਂ ਦੀਦੀ ਯਾ ਬੱਡੀ ਦੀਦੀਆ ਹਾਂ ਹਾਂ ਤੇਰੀ ਮਾਨੂ ਬਿੱਲੀ ਤੇਰੀ ਮਾਨੂ ਬਿੱਲੀ ਆ ਹਾ ਹਾ ਜਪ ਜਾ ਕੇ ਜਪ ਜਾ ਆ ਸੁਖਮਨ ਨੂੰ ਸੁਖਮਨ ਨੂੰ ਕਹਿ ਦੇ ਕੇ ਦੀਦੀ ਚਲੋ ਘਰੇ ਮੰਜੇ ਤੇ ਚਲੋ ਕਹਿ ਮੰਜੇ ਤੇ ਚਲੋ ਚਲੋ ਮੰਜੇ ਤੇ ਚਲੋ ਹਾਂ ਸੁਖਮਨੀ ਹਾਂ ਦੱਸ ਇਹ ਸੁਖਮਨੀ ਹੈ ਜੀ ਆ ਸੁਖਮਨ ਆ ਇਹ ਸੁਖਮਨ ਤੁਸੀਂ ਦੇਖਿਆ ਸੀ ਕਿਹੜੇ ਹਾਲਾਤ ਲੈ ਕੇ ਆਏ ਸੀਗੇ ਦਾਦੀ ਵਿਚਾਰੀ ਪਿਓ ਵੀ ਮਰ ਗਿਆ ਮਾਂ ਵੀ ਮਰ ਗਈ ਦਾਦਾ ਵੀ ਮਰ ਗਿਆ ਟਕਨਿਕਾ ਭਰਾ ਵਾ ਤੇ ਇੱਕ ਦਾਦੀ ਐ ਬਸ ਹਣ ਸਭ ਦੀ ਚਤਮਨ ਸ਼ੱਦ ਦੇ ਕੋਲੇ ਰੰਗੀਏ ਸ਼ੱਦ ਦੀ ਹਾਂ ਹਾਂ ਆ ਲੈ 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 ਹਾਂ ਲੈ ਲੈ ਕੋ ਦੰਦੀਆਂ ਨਹੀਂ ਵੱਟਣੀਆਂ ਬਿੱਲੀ ਦੇ ਬਿੱਲੀ ਦੇ ਦੰਦੀਆਂ ਵੱਟੀਆਂ ਨੇ ਤੁਸੀਂ ਆ ਬਿੱਲੀ ਦੰਦੀ ਵੱਟ <laughs> लड़ाई होगी लड़ाई होगी लड़ाई होगी लड़ाई होगी दू सुखम भी दुखमन तुम तो ला सुखमें खोल आओ बैठगी ਚਲਾ ਦੇ ਨਾ ਲੈ ਉਹ ਆ ਗਈ ਹੁਣ ਮਿਰਚ ਜੀ ਉਹ ਕਹਿੰਦੀ ਮਾਰ ਉਹ ਚਾਲਾ ਮਾਰਤੀਆਂ ਚਾਲਾ ਹੀ ਮਾਰਤੀਆਂ ਨਹੀਂ ਨਹੀਂ ਕੋਣਾ ਨਹੀਂ ਕੋਣਾ ਨਹੀਂ ਆ ਤੂੰ ਬਿੱਲੀ ਲੈ ਲੈ ਹੁਣ ਤੂੰ ਬਿੱਲੀ ਲੈ ਲੈ ਕੀ ਕੀ ਲੈਣਾ ਕੀ ਲੈਣਾ ਲੈ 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 ਉਹ ਬਿੱਲੀ ਮਾਰੀ ਜਾਂਦੀ ਆ ਸਤ ਸਮਣ ਆ ਗਈ ਬਿੱਲੀ ਆ ਗਈ ਆਈ ਆ ਗਈ ਪੁੱਟਦੀ ਆ ਪੁੱਟਣ ਪੈਂਦੀ ਆ ਉਹਨੂੰ ਪੁੱਟਣ ਪੈਂਦੀ ਆ ਓਏ ਲੈ ਉਧਰ ਲੈ ਕੇ ਜਾਂਦੀ ਖੋਖੋ ਕੇ ਕਹਿੰਦੀ ਮੈਂ ਨਹੀਂ ਦੇਣਾ ਕਸ ਉਹਨੇ ਕੰਨ ਤੇ ਛੱਡਣੀਆਂ ਫਿਰ ਇੱਕ ਹੀ ਨਵੇਂ ਦਿੰਦੀਆਂ ਉਹ ਤੇ ਨਾਲੇ ਖੋਂਦੀਆਂ ਉਹ ਤੋਂ ਮਾਰੀ ਨਾ ਚ ਕੋਈ ਨਾ ਛੱਡ ਦੇ ਕੋਈ ਨਾ ਦੇ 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 ਕੋ ਦੇ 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 ਆ ਹਾਂ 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 ਜੀਰਾ ਉਹ ਵੀਰਾ ਮਾਰਦੀ ਹੁਣ ਲੇਰਾ ਮਾਰਦੀ ਆ ਫਿਰ ਆ ਦੇ ਦੇ ਦੀਦੀ ਨੂੰ ਦੇ ਦੇ ਦੀਦੀ ਹੁੰਦੇ ਲੈ ਦੀਦੀ ਲੈ ਲੈ ਕੋਦੇ ਵਾਲ ਪਟ ਤੇ ਵਿਚਾਰੀ ਦੇ ਓਏ ਉਹਦਾ ਕੀ ਕਸੂਰ ਆ ਵਿਚਾਰੀ ਦਾ ਦੇਖੋ ਸੁਖਮਨੀ ਦੇਖੋ ਨਾ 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 ਲਾ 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 ਥੈਂਕ ਯੂ ਭਾਣੇ ਥੈਂਕ ਯੂ ਵੈਰੀ ਮਾਚ ਬਸ ਹੋ ਜਾ ਕੋ ਤੀਰ ਨੂੰ ਕਹੀਓ ਲਿਆ ਦਊਗਾ ਤੂੰ ਦਿਨ ਨੇ ਕਿਉਂ ਉਹਦੇ ਕੋਲ ਜਾਣੀ ਕਿਉਂ ਖੋਊਗੀ ਹੋਇਓ ਨਾ ਦੇਖੀ ਨਾ ਅਰੇ ਜਾਂਦੀਆਂ ਉਹਦੇ ਕੋਲ ਨੂੰ ਬੱਤ ਛੋਟੇ ਸਾਹਿਬ ਜੀ ਆ ਦਾ ਕਵਿਤਾ ਸੁਣਾਓ ਚਲੋ ਸੁਣਾਓ ਸ਼ਾਕਸੀ ਰਾਤਾ ਲੰਮੀਆਂ ਰਸਤਾ ਪਹਾੜ ਜੀ ਜਾਂਦੇ ਜਾਂਦੇ ਲਾਲ ਜੀ ਰਸਤਾ ਨਜੀ ਤੇ ਵਿਛੋੜਾ ਪਾ ਗਿਆ ਉਸ ਵੇਲੇ ਸਾ ਸੁਣ ਲੋ ਹਾਲ ਜੀ ਜੰਗਲਾ ਦੇ ਪੈ ਗਏ ਨੇ ਦੇਸ਼ ਮਾਲੋ ਸੋਲੇ ਸ਼ਰੀਰ ਨੂੰ ਦੁੱਖੜੇ ਸਹੜੇ ਪੈ ਗਏ ਨੇ ਛੋਟੀ ਉਮਰ ਦੇ ਦੋ ਨੌਂ ਸਾਲ ਦੀ ਮਾਤਾ ਗੁਜਰੀ ਨਾ ਦੇਣਾ ਦੀ ਸਸਾ ਨਦੀ ਤੇ ਵੀ ਛੋੜਾ ਪੈ ਗਿਆ Osebẹli lẹ́dà súnélò? ਪਾਤੇ ਬਹੁਤ ਸੋਹਣਾ ਪੁੱਤ ਗੁਰੂ ਸਾਹਿਬ ਦੇ ਬੱਚਿਆਂ ਦਾ ਇਹ ਬਿਛੋੜਾ ਦਾਦੀ ਮਾਂ ਦਾ ਉਸ ਟਾਈਮ ਦਾ ਗੰਗੂ ਪਾਪੀ ਦਾ ਸਾਰਾ ਵਰਨਨ ਤੁਸੀਂ ਕੀਤਾ ਕਵਿਤਾ ਦੇ ਵਿੱਚ ਪੁੱਤ ਅਸੀਂ ਵੀ ਜਦੋਂ ਨਿੱਕੇ ਨਿੱਕੇ ਹੁੰਦੇ ਸੀ ਆਪਣੇ ਸਕੂਲ ਦੇ ਵਿੱਚ ਉਦੋਂ ਅਸੀਂ ਇਹ ਸੁਣਦੇ ਸੁਣਾਉਂਦੇ ਹੁੰਦੇ ਸੀਗੇ ਤੁਹਾਨੂੰ ਦੇਖ ਕੇ ਹੋਰ ਬੱਚੇ ਵੀ ਇਸ ਵੀਡੀਓ ਰਾਹੀਂ ਸਿੱਖਣਗੇ ਆ ਜਿਹੜੇ ਦੇਨਾਂ ਸਾਡੇ ਸ਼ਹੀਦਾਂ ਦੇ ਦੇਨਾਂ ਮੇਲ ਜੋਲ ਉਹਨੂੰ ਕਹਿੰਦੇ ਆ ਸਾਡੇ ਮੇਲਾ ਦੇਖਣ ਚੱਲੇ ਆ ਜੀ ਅਸੀਂ ਫਤਿਹਗੜ੍ਹ ਸਾਹਿਬ ਮੇਲਾ ਨਹੀਂ ਭਾਈ ਉੱਥੇ ਸ਼ਹੀਦ ਦੀ ਜੋੜ ਮੇਲ ਹੁੰਦਾ ਜੁੜ ਕੇ ਮੇਲ ਕਰਕੇ ਸੋਗ ਤੇ ਦੁੱਖ ਮਨਾਉਣਾ ਜੋੜ ਮੇਲ